ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ ਤੇ, ਠੀਕ ਹੈ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ। 4 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ ਹੈ। ਇੱਥੇ ਮੈਂ ਦੇਖੋ 1 2 3 ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ ਤਾਂ ਇਸ ਤਰ੍ਹਾਂ ਡਿਜ਼ਾਈਨ ਜਿਹੜਾ ਬਣ ਕੇ ਆਇਆ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਅੱਗੇ ਅੱਗੇ ਬਣਾਉਂਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ। ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ, ਕੁੰਡੇ ਲੈਣੇ ਆ ਚਾਰ ਦੇ ਮਲਟੀਪਲ, ਇੱਕ ਕੁੰਡਾ ਆਪਾਂ ਵਾਧੂ ਰੱਖ ਲੈਣਾ। ਜਿਵੇਂ 4 4 4 4, ਲਾਸਟ ਤੇ ਇੱਕ ਕੁੰਡਾ ਵਾਧੂ, ਠੀਕ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਆਪਾਂ ਸ਼ੁਰੂ ਕਰਨੀ ਹੈ। ਇਸ ਡਿਜ਼ਾਈਨ ਨੂੰ ਤੁਸੀਂ ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹੋ। ਕੁੰਡੇ ਪਾਉਣ ਤੋਂ ਬਾਅਦ ਇਸ ਤਰ੍ਹਾਂ ਇਹ ਡਿਜ਼ਾਈਨ ਬਣਾ ਕੇ, ਬਾਰਡਰ ਬਣਾ ਕੇ ਉੱਪਰ ਕੋਈ ਹੋਰ ਡਿਜ਼ਾਈਨ ਸੈੱਟ ਕਰ ਸਕਦੇ ਹਾਂ, ਜਾਂ ਤੁਸੀਂ ਨੀਚੇ ਇਸ ਤਰ੍ਹਾਂ ਜਿਵੇਂ ਮੈਂ ਬਾਰਡਰ ਬਣਾਇਆ ਇੱਕ ਉਲਟੇ ਇੱਕ ਸਿੱਧੇ ਕੁੰਡੇ ਦਾ, ਇਸ ਤਰ੍ਹਾਂ ਕੋਈ ਵੀ ਬਾਰਡਰ ਬਣਾ ਕੇ ਉੱਪਰ ਇਸ ਡਿਜ਼ਾਈਨ ਨੂੰ ਸੈੱਟ ਕਰ ਸਕਦੇ ਹੋ। ਤੁਹਾਡੀ ਆਪਣੀ ਮਰਜ਼ੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, 1 2 3, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆ। ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਚਾਰ ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ 1 2 3 ਕੁੰਡੇ ਸਿੱਧੇ, ਇੱਕ ਉਲਟਾ, ਚਾਰ ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਹੀ 1 2 3 ਕੁੰਡੇ ਸਿੱਧੇ, ਇੱਕ ਉਲਟਾ। ਸਾਰੀ ਸਿਲਾਈ ਆਪਾਂ ਲਾਸਟ ਤੱਕ ਇਸੇ ਤਰ੍ਹਾਂ ਬਣਾਉਣੀ ਹੈ। ਤਿੰਨ ਕੁੰਡੇ ਸਿੱਧੇ, ਇੱਕ ਉਲਟਾ। ਲਾਸਟ ਤੇ ਦੇਖੋ ਜਿਵੇਂ ਆਪਾਂ ਸਟਾਰਟਿੰਗ 'ਚ ਤਿੰਨ ਕੁੰਡੇ ਸਿੱਧੇ ਬਣਾਏ, ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ ਆ ਗਏ। ਲਾਸਟ ਵਾਲਾ ਵਾਧੂ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ, ਠੀਕ ਹੈ। ਸੈਕਿੰਡ ਰੋ ਰੋਂਗ ਸਾਈਡ ਤੋਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਜਿਹੜੇ ਤਿੰਨ ਕੁੰਡੇ ਆਪਣੇ ਉਧਰ ਸਿੱਧੇ ਬਣਾਏ, ਇੱਧਰ ਆਪਾਂ ਬਣਾਵਾਂਗੇ ਉਲਟੇ। ਜਿਹੜਾ ਉਧਰ ਉਲਟਾ ਬਣਾਇਆ, ਇੱਧਰ ਬਣਾਵਾਂਗੇ ਸਿੱਧਾ। ਤਾਂ ਸਾਰੀ ਸਿਲਾਈ ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਵੀ ਆਪਾਂ ਉਲਟਾ ਹੀ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ, ਠੀਕ ਹੈ। ਦੋ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਰਾਈਟ ਸਾਈਡ ਤੋਂ, ਪਹਿਲਾ ਕੁੰਡਾ ਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਆਪਾਂ ਥ੍ਰੈਡ ਅੱਗੇ ਲੈ ਕੇ ਆਉਣਾ ਇਸ ਤਰ੍ਹਾਂ ਸਿਲਾਈ ਤੇ ਲਪੇਟ ਕੇ, ਠੀਕ ਹੈ। ਕੁੰਡਾ ਬਣਾਉਣਾ ਇਸ ਤਰ੍ਹਾਂ, ਕੁੰਡਾ ਵੀ ਬਣੂਗਾ ਤੇ ਜਾਲੀ ਵੀ ਬਣੂਗੀ ਇੱਥੇ। ਫਿਰ ਜਿਹੜੇ ਤਿੰਨ ਕੁੰਡੇ ਸਿੱਧੇ ਆ, ਤਿੰਨ ਕੁੰਡਿਆਂ ਦਾ ਪੈਕ ਕਰਨਾ, ਉਲਟਾ ਕੁੰਡਾ, ਫਿਰ ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ। ਦੇਖੋ, ਜਿਹੜਾ ਹੁਣ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੀਤਾ, ਦੋ ਕੁੰਡੇ ਘਟੇ ਆ, ਇੱਕ ਆਪਾਂ ਇੱਧਰ ਜਾਲੀ ਬਣਾਤੀ, ਇੱਕ ਇੱਧਰ, ਦੋ ਕੁੰਡੇ ਆਪਣੇ ਪੂਰੇ ਹੋ ਗਏ, ਤਾਂ ਤਿੰਨ ਦੇ ਤਿੰਨ ਕੁੰਡੇ ਬਣ ਗਏ, ਠੀਕ ਹੈ। ਤਾਂ ਦੁਬਾਰਾ ਫੇਰ ਇੱਕ ਕੁੰਡਾ ਉਲਟਾ, ਹੁਣ ਤਿੰਨ ਕੁੰਡਿਆਂ ਦਾ ਇੱਕ ਕਰਨਾ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਇੱਕ ਕੁੰਡਾ ਬਣ ਗਿਆ। ਫਿਰ ਤਿੰਨ ਕੁੰਡਿਆਂ ਦਾ ਪੈਕ ਕਰ ਦੇਣਾ, ਫਿਰ ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ, ਤਿੰਨ ਕੁੰਡੇ ਆਪਣੇ ਪੂਰੇ ਹੋ ਗਏ, ਠੀਕ ਹੈ। ਫਿਰ ਜਿਹੜਾ ਉਲਟਾ ਕੁੰਡਾ ਨੂੰ ਉਲਟਾ ਬਣਾਉਣਾ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ ਇਸ ਤਰ੍ਹਾਂ, ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਉਲਟਾ ਕੁੰਡਾ ਇਸ ਤਰ੍ਹਾਂ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ, ਇੱਕ ਕੁੰਡਾ ਉਲਟਾ, ਫਿਰ ਉਸੇ ਤਰ੍ਹਾਂ ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਉਲਟਾ ਕੁੰਡਾ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਉਲਟੇ ਕੁੰਡੇ ਨੂੰ ਉਲਟਾ ਬਣਾਵਾਂਗੇ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਵਾਂਗੇ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ, ਉਲਟਾ ਕੁੰਡਾ। ਹੁਣ ਥ੍ਰੈਡ ਅੱਗੇ ਹੀ ਰੱਖਾਂਗੇ ਆਪਾਂ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ। ਤਿੰਨ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਚੌਥੀ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ, ਜਾਲੀ ਵਾਲੇ ਕੁੰਡੇ ਵੀ ਉਲਟੀ ਤੇ ਦੂਸਰੇ ਕੁੰਡੇ ਵੀ ਉਲਟੇ। ਇਹੀ ਚਾਰ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ, ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ ਸਵੈਟਰ, ਸਕੀਵੀ ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ 'ਚ ਬਣਾ ਸਕਦੇ ਹਾਂ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ ਚਾਰ ਸਲਾਈਆਂ 'ਚ।
ਹੁਣ ਜਦੋਂ ਆਪਾਂ ਡਿਜ਼ਾਈਨ ਨੂੰ ਦੁਬਾਰਾ ਸ਼ੁਰੂ ਕਰਨਾ, ਉਸੇ ਤਰ੍ਹਾਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਡਿਜ਼ਾਈਨ ਦੁਬਾਰਾ ਸ਼ੁਰੂ ਕਰਕੇ ਦਿਖਾਉਣੀ ਹੈ ਤੁਹਾਨੂੰ ਮੈਂ। ਇੱਥੇ ਬਣਾ ਕੇ ਤਿੰਨ ਕੁੰਡੇ ਸਿੱਧੇ, ਇੱਕ ਉਲਟਾ। ਪਹਿਲੀ ਸਿਲਾਈ ਡਿਜ਼ਾਈਨ ਦੀ, ਤਿੰਨ ਕੁੰਡੇ ਸਿੱਧੇ, ਜਿਹੜਾ ਕੁੰਡਾ ਉਲਟਾ ਬਣਾ ਰਹੇ ਸੀ ਆਪਾਂ ਨੂੰ ਉਲਟਾ ਹੀ ਬਣਾਉਣਾ। ਇੱਕ ਜਾਲੀ ਵਾਲਾ, ਇੱਕ ਵਿੱਚ ਵਾਲਾ, ਫਿਰ ਇੱਕ ਜਾਲੀ ਵਾਲਾ। ਇਹ ਤਿੰਨ ਕੁੰਡੇ ਸਿੱਧੇ ਆ ਜਾਂਦੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਕੁੰਡੇ ਸਿੱਧੇ। ਲਾਸਟ ਵਾਲਾ ਵੀ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ। ਸੈਕਿੰਡ ਰੋ ਰੋਂਗ ਸਾਈਡ ਤੋਂ ਤਿੰਨ ਕੁੰਡੇ ਉਲਟੇ, ਜਿਹੜੇ ਉਧਰ ਸਿੱਧੇ ਹੈ, ਇੱਕ ਕੁੰਡਾ ਸਿੱਧਾ ਜਿਹੜਾ ਉਧਰ ਉਲਟਾ ਹੈ। ਤਾਂ ਸਾਰੀ ਸਿਲਾਈ ਇਸ ਤਰ੍ਹਾਂ, ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਤਿੰਨ ਕੁੰਡੇ ਉਲਟੇ। ਲਾਸਟ ਵਾਲਾ ਵੀ ਉਲਟਾ ਬਣਾ ਲਾਂਗੇ। ਉਲਟੀ ਸਿਲਾਈ, ਦੋ ਸਿਲਾਈਆਂ ਕੰਪਲੀਟ ਕਰ ਲਈਆਂ, ਤੀਸਰੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ, ਕਿਉਂਕਿ ਤਿੰਨ ਕੁੰਡਿਆਂ ਦਾ ਆਪਾਂ ਜਿਹੜੇ ਸਿੱਧੇ ਤਿੰਨ ਕੁੰਡੇ ਆ, ਤਿੰਨ ਕੁੰਡਿਆਂ ਦਾ ਇੱਕ ਬਣਾਉਣਾ, ਉਲਟਾ ਕੁੰਡਾ। ਫਿਰ ਥ੍ਰੈਡ ਲਪੇਟ ਕੇ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਅੱਗੇ ਤਿੰਨ ਸਿੱਧੇ ਕੁੰਡਿਆਂ ਦਾ ਤਿੰਨ ਦਾ ਇੱਕ ਉਲਟਾ, ਥ੍ਰੈਡ ਲਪੇਟ ਕੇ ਅੱਗੇ ਜਿਹੜਾ ਉਲਟਾ ਕੁੰਡਾ ਨੂੰ ਉਲਟਾ ਬਣਾਵਾਂਗੇ, ਥ੍ਰੈਡ ਲਪੇਟ ਕੇ ਅੱਗੇ ਜਿਹੜੇ ਤਿੰਨ ਸਿੱਧੇ ਤਿੰਨ ਦਾ ਇੱਕ ਬਣਾਵਾਂਗੇ, ਉਲਟਾ ਕੁੰਡਾ, ਥ੍ਰੈਡ ਲਪੇਟ ਕੇ ਅੱਗੇ ਇੱਕ ਉਲਟਾ, ਥ੍ਰੈਡ ਲਪੇਟ ਕੇ ਅੱਗੇ ਤਿੰਨ ਦਾ ਇੱਕ ਉਲਟਾ ਕੁੰਡਾ, ਥ੍ਰੈਡ ਲਪੇਟ ਕੇ ਅੱਗੇ ਇੱਕ ਉਲਟਾ, ਥ੍ਰੈਡ ਲਪੇਟ ਕੇ ਅੱਗੇ ਤਿੰਨ ਦਾ ਇੱਕ ਉਲਟਾ। ਲਾਸਟ ਤੇ ਥ੍ਰੈਡ ਅੱਗੇ ਰੱਖਾਂਗੇ, ਸਿੱਧਾ ਬਣਾ ਲਾਂਗੇ, ਠੀਕ ਹੈ, ਇਸ ਤਰ੍ਹਾਂ। ਜੇਕਰ ਤੁਸੀਂ ਲਾਸਟ ਵਾਲਾ ਉਲਟਾ ਬਣਾਉਣਾ, ਥ੍ਰੈਡ ਲਪੇਟ ਕੇ ਅੱਗੇ ਲੈ ਕੇ ਆਉਣਾ, ਇੱਥੇ ਆਪਾਂ ਜਾਲੀ ਬਣਾਉਣੀ ਹੈ। ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ, ਚੌਥੀ ਸਿਲਾਈ ਸਾਰੀ ਉਲਟੀ ਬਣਾਉਣੀ ਹੈ। ਦੇਖੋ, ਇੱਥੇ ਦੋ ਵਾਰ ਡਿਜ਼ਾਈਨ ਮੈਂ ਤੁਹਾਨੂੰ ਰਿਪੀਟ ਕਰਕੇ ਦਿਖਾਤਾ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਬਹੁਤ ਹੀ ਜਲਦੀ ਜਲਦੀ ਬਣਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਡਿਜ਼ਾਈਨ ਸੋਹਣਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਣ ਗਿਆ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।